ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਇਸ ਕਹਾਵਤ ਨੂੰ ਸਿੱਧ ਕੀਤਾ ਹੈ ਬਰਨਾਲਾ ਦੀ ਅੰਜਲੀ ਕੌਰ ਤੇ ਕਿਰਨਦੀਪ ਕੌਰ ਨੇ। ਜੀ ਹਾਂ, ਬੀਤੇ ਦਿਨੀ ਜੁਡੀਸ਼ੀਅਰੀ ਦੇ ਨਤੀਜੇ ਆਏ ਤੇ ਇਹਨਾਂ ਧੀਆਂ ਨੇ ਬਰਨਾਲਾ ਸਣੇ ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕੀਤਾ ਹੈ ਤੇ ਹੁਣ ਜੱਜ ਬਣ ਗਈਆਂ ਨੇ। ਬਰਨਾਲਾ ਦੇ ਪਿੰਡ ਕੋਟਦੁਨਾ ਦੀ ਅੰਜਲੀ ਕੌਰ ਨੇ ਸਿਰਫ 23 ਸਾਲ ਦੀ ਉਮਰ ਦੇ ਵਿੱਚ ਜੱਜ ਬਣ ਕੇ ਆਪਣੇ ਮਾਤਾ-ਪਿਤਾ ਸਣੇ ਬਰਨਾਲਾ ਜ਼ਿਲ੍ਹੇ ਦਾ ਨਾਂ ਰੌਸ਼ਨ ਕੀਤਾ ਹੈ। ਅੰਜਲੀ ਦੇ ਪਿਤਾ ਬਲਕਾਰ ਸਿੰਘ ਬਰਨਾਲਾ ਪੁਲਿਸ ਦੇ ਵਿੱਚ ਨੌਕਰੀ ਕਰਦੇ ਹਨ। ਇਸ ਤੋਂ ਪਹਿਲਾਂ ਉਹ ਭਾਰਤੀ ਫੌਜ ਦੇ ਵਿੱਚ ਸੇਵਾ ਨਿਭਾ ਚੁੱਕੇ ਹਨ ਅਤੇ ਸੈਨਾ ਮੈਡਲ ਹਾਸਲ ਵੀ ਕਰ ਚੁੱਕੇ ਹਨ। ਜੱਜ ਬਣੀ ਅੰਜਲੀ ਨੇ ਕਿਹਾ ਹੈ ਕਿ ਇਸ ਅਹੁਦੇ ਤੇ ਪਹੁੰਚਣ ਦੇ ਵਿੱਚ ਉਸ ਦੇ ਪਰਿਵਾਰ ਦਾ ਬਹੁਤ ਵੱਡਾ ਸਹਿਯੋਗ ਰਿਹਾ ਹੈ। ਜਦਕਿ ਅੰਜਲੀ ਦੇ ਪਿਤਾ ਬਲਕਾਰ ਸਿੰਘ ਨੇ ਕਿਹਾ ਹੈ ਕਿ ਲੋਕਾਂ ਨੂੰ ਆਪਣੀਆਂ ਧੀਆਂ ਦਾ ਛੋਟੀ ਉਮਰ ਦੇ ਵਿੱਚ ਵਿਆਹ ਕਰਨ ਦੀ ਬਜਾਏ ਉਹਨਾਂ ਨੂੰ ਪੜ੍ਹਾਉਣਾ ਚਾਹੀਦਾ ਹੈ। ਇਸ ਮੌਕੇ ਅੰਜਲੀ ਕੌਰ ਨੇ ਕਿਹਾ ਹੈ ਕਿ ਉਸ ਦੀ ਮਿਹਨਤ ਰੰਗ ਲਿਆਈ ਹੈ। ਉਹਨਾਂ ਕਿਹਾ ਹੈ ਕਿ ਪਹਿਲਾਂ ਮੈਂ ਸਿਰਫ ਜੱਜ ਬਣਨ ਬਾਰੇ ਸੁਣਿਆ ਸੀ ਅਤੇ ਬਾਅਦ ਦੇ ਵਿੱਚ ਮੈਂ ਖੁਦ ਜੱਜ ਬਣਨ ਬਾਰੇ ਸੋਚਿਆ ਅਤੇ ਅੱਜ ਮੈਂ ਆਪਣਾ ਮੁਕਾਮ ਹਾਸਲ ਕਰ ਲਿਆ ਹੈ। ਮਾਪਿਆਂ ਵੀ ਖੁਸ਼ੀ ਦੇ ਵਿੱਚ ਫੁੱਲੇ ਨਹੀਂ ਸਮਾ ਰਹੇ। ਕੀ ਕੁਝ ਕਹਿ ਰਹੇ ਨੇ, ਤੁਸੀਂ ਵੀ ਸੁਣੋ।
ਬਹੁਤ ਖੁਸ਼ੀ ਦਾ ਮੋਮੈਂਟ ਹੈ ਮੇਰੇ ਲਈ। ਸਟਾਰਟਿੰਗ ਤੋਂ ਬਹੁਤ ਹਾਰਡ ਵਰਕ ਕੀਤਾ ਤੇ ਫਾਈਨਲੀ ਅੱਜ ਬਹੁਤ ਅੱਛਾ ਲੱਗ ਰਿਹਾ, ਮੇਰੇ ਹਾਰਡ ਵਰਕ ਨੇ ਮੈਨੂੰ ਪੇ ਆਫ ਕੀਤਾ ਹੈਗਾ। BLLB ਦੇ ਵਿੱਚ ਮੈਂ ਮੇਜਰ ਲਾਜ਼ ਪੜ੍ਹੀ ਸੀ, ਬਟ ਆਫਟਰ BLLB ਮੈਂ ਕੋਚਿੰਗ ਲੈਤੀ। ਕੋਚਿੰਗ ਦੇ ਵਿੱਚ ਮੈਂ ਹੋਰ ਫੋਕਸ ਤਿਆਰੀ ਕੀਤੀ ਤੇ ਫੋਕਸ ਤਿਆਰੀ ਕਰਨ ਦੇ ਨਾਲ ਨਾਲ ਜੋ ਜੋ ਐਗਜ਼ਾਮ ਦੀ ਡਿਮਾਂਡ ਸੀ, ਉਹਦੇ ਅਕੋਰਡਿੰਗ ਖੁਦ ਨੂੰ ਇੰਪਰੂਵ ਕਰਕੇ ਤਿਆਰ ਕੀਤਾ ਤੇ ਫਾਈਨਲੀ ਐਗਜ਼ਾਮ ਦਿੱਤਾ। ਹਰ ਜਗ੍ਹਾ ਤੇ ਡਰ ਹੁੰਦਾ, ਈਵਨ if ਮੈਂ 99% ਸ਼ੋਰ ਤਾਂ 1% ਡਰ ਹੁੰਦਾ ਹੀ ਆ, ਤਾਂ ਮੈਨੂੰ ਡਰ ਸੀਗਾ, ਬਟ ਇੱਕ ਕੌਨਫੀਡੈਂਸ ਸੀ ਖੁਦ ਤੇ ਕਿ ਮੈਂ ਤਿਆਰੀ ਕੀਤੀ ਹੈ, ਮੇਰੇ ਐਗਜ਼ਾਮ ਅੱਛੇ ਹੋਏ ਨੇ, ਤਾਂ God will definitely see it. Family ਨੇ ਬਹੁਤ ਸਪੋਰਟ ਕੀਤੀ ਹੈ, ਮੇਰੇ ਦੋਵੇਂ ਹੀ ਪੈਰੈਂਟਸ ਨੇ ਬਹੁਤ ਸਪੋਰਟ ਕੀਤੀ ਹੈ, ਮੇਰੇ ਸਿਬਲਿੰਗਸ ਨੇ ਵੀ ਬਹੁਤ ਸਪੋਰਟ ਕੀਤੀ ਹੈ ਔਰ ਮੈਂ ਆਪਣੇ ਪੈਰੈਂਟਸ ਦੇ ਨਾਲ ਨਾਲ ਆਪਣੀ ਟੀਚਰਸ, ਮੇਰੇ ਮੈਂਟੋਰਸ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਹੈਗੀ ਹਾਂ ਜੋ ਵੀ ਹਾਂ ਅੱਜ, ਉਹਨਾਂ ਸਾਰਿਆਂ ਨੂੰ ਮੈਂ ਬਹੁਤ ਜ਼ਿਆਦਾ thanks ਕਰਨਾ ਚਾਹੁੰਦੀ ਹਾਂ। ਹਾਂਜੀ, ਮੇਰੇ ਫਾਦਰ ਐਕਸ ਸਰਵਿਸਮੈਨ ਨੇ, ਇਹਨਾਂ ਨੇ ਆਰਮੀ ਦੇ ਵਿੱਚ ਸੇਵਾ ਨਿਭਾਈ ਹੈ ਤੇ ਹੁਣ ਇਸ ਵਕਤ ਇਹ ਪੰਜਾਬ ਪੁਲਿਸ ਦੇ ਵਿੱਚ ਸੇਵਾ ਨਿਭਾ ਰਹੇ ਨੇ। ਮੇਰੇ ਮਦਰ ਹੋਮ ਮੇਕਰ ਨੇ। ਮੇਰੇ ਮੰਮੀ ਪਾਪਾ ਦੋਵਾਂ ਨੇ ਹੀ ਮੈਨੂੰ ਸ਼ੁਰੂ ਤੋਂ ਹੀ ਕੋਸ਼ਿਸ਼ ਕੀਤੀ ਹੈ ਕਿ ਬੈਸਟ ਤੋਂ ਵੀ ਬੈਸਟ ਦਿੱਤਾ ਜਾਵੇ ਤੇ ਅੱਜ ਉਹਦਾ ਹੀ ਸਦਕਾ ਮੈਂ ਜੋ ਵੀ ਅੱਜ ਤਾਂ ਹੀ ਇੱਥੇ ਖੜ੍ਹੀ ਹਾਂ।
ਪੇਰੈਂਟਸ ਨੂੰ ਇਹ ਕਹਿਣਾ ਚਾਹੁੰਦਾ, ਆਪਣੀਆਂ ਧੀਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਜੋ ਮਿਹਨਤ ਹੁੰਦੀ ਆ ਕਰਵਾਓ। ਉਹਨਾਂ ਨੂੰ ਇਹ ਨਾ ਸੋਚੋ ਵੀ ਯਾਰ ਆਪਾਂ ਵਿਆਹ ਦਿੰਨੇ ਆ, ਨੋ, ਉਹਨਾਂ ਨੂੰ ਪਹਿਲਾਂ ਆਪਣੇ ਪੈਰਾਂ ਤੇ ਖੜਾ ਕਰੋ, ਫਿਰ ਉਹਨਾਂ ਨੂੰ ਜੋ ਵੀ ਉਹਨਾਂ ਦਾ ਡਿਸੀਜਨ ਹੋਊਗਾ ਉਹ ਬੱਚੇ ਲੈਣਗੇ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ। ਮੈਂ ਪਹਿਲਾਂ ਜੀ 1993 ਦੇ ਵਿੱਚ ਜੋ ਆਰਮੀ ਦੀ ਪੈਰਾ ਕਮਾਂਡੋ ਆ, ਉਹਦੇ ਵਿੱਚ ਸੇਵਾ ਨਿਭਾਈਆਂ। ਉਹਦੇ ਵਿੱਚ ਸਫਲਤਾ ਕਾਰਗਿਲ ਦੀ ਲੜਾਈ 8 ਮਈ ਤੋਂ ਲੈ ਕੇ 26 ਜੁਲਾਈ ਤੱਕ ਪੂਰੀ ਕੰਪਲੀਟ ਕਰਕੇ ਸਫਲਤਾ ਲੈ ਕੇ ਆਪਣੇ ਘਰੇ ਮਾਂ-ਬਾਪ ਦਾ ਆਸ਼ੀਰਵਾਦ ਲਿਆ। ਤੋ ਅੱਜ ਮੇਰਾ ਮਾਂ-ਬਾਪ ਇਸ ਦੁਨੀਆ ਤੇ ਨਹੀਂ ਹੈ, ਪਰ ਮੈਂ ਅੱਜ ਜੇ ਮੇਰੇ ਨਾਲ ਹੁੰਦੇ ਮੈਨੂੰ ਹੋਰ ਵੀ ਪ੍ਰਾਊਡ ਫੀਲ ਹੁੰਦਾ।
ਮੈਂ ਆਪਣੇ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੀ। ਮੇਰੀ ਬੇਟੀ ਦੀ ਸਕਸੈਸ ਮੇਰੀ ਸਕਸੈਸ ਹੈ। ਮੇਰੀ ਬੇਟੀ ਤੇ ਸਰ ਮੈਨੂੰ 110% ਸੀ। ਮੈਂ ਮੇਰੀ ਬੇਟੀ ਤੋਂ ਵੀ ਜ਼ਿਆਦਾ ਉਮੀਦ ਸੀ ਵੀ ਬੇਟੀ ਅਜੇ ਕਈ ਵਾਰ ਡਾਮਾਡੋਲ ਹੁੰਦੀ, ਪਰ ਮੈਂ ਕਹਿੰਦੀ ਸੀ, ਨਹੀਂ ਬੇਟਾ, ਤੇਰਾ 110% ਆਏਗਾ ਰਿਜ਼ਲਟ। ਸਰ, ਸ਼ੁਰੂ ਤੋਂ ਮੇਰੀ ਬੇਟੀ ਦੀ ਕੈਚਿੰਗ ਪਾਵਰ ਸਟੱਡੀ ਪ੍ਰਤੀ ਬਹੁਤ ਹੀ ਜ਼ਿਆਦਾ ਅੱਛੀ ਸੀ ਸਟਾਰਟਿੰਗ ਤੋਂ ਸਰ। ਤੇ ਸਰ, ਇਸੇ ਪੜ੍ਹਾਈ ਦੇ ਸਦਕਾ ਹੀ ਉਹਨੇ ਪਲੱਸ 2 ਵਿੱਚ ਵੀ ਟੌਪ ਕੀਤਾ ਤੇ ਯੂਨੀ ਵਿੱਚ ਵੀ ਉਹ ਟੌਪ ਤੇ ਹੀ ਰਹੀ ਹੈ ਸਰ, ਜਦੋਂ ਆਪਣੇ ਲਾਅ ਦੇ 5 ਇਅਰਸ ਕੰਪਲੀਟ ਕੀਤੇ ਨੇ। ਤੇ ਸਰ, ਲਾਸਟ ਈਅਰ ਜਿਹੜਾ ਹੁਣ ਇਹਦਾ ਜੁਡੀਸ਼ੀਅਲ ਦਾ ਸੀ ਆਪਣਾ ਲਾਸਟ ਏਮ, ਉਹਦੇ ਚ ਵੀ ਇਹਨੇ ਟੌਪ ਕਰਕੇ ਮੇਰਾ ਜਿਹੜਾ ਸੁਪਨਾ ਸੀ ਆਪਣਾ ਵੀ ਪੂਰਾ ਪੂਰਾ ਕੀਤਾ ਸੀ।
ਤੇ ਦੂਜੇ ਪਾਸੇ ਰੋਡਵੇਜ਼ ਡਰਾਈਵਰ ਦੀ ਧੀ ਕਿਰਨਦੀਪ ਕੌਰ ਦੇ ਪਰਿਵਾਰ ਦੇ ਵਿੱਚ ਵੀ ਖੁਸ਼ੀ ਦਾ ਮਾਹੌਲ ਹੈ। ਕਿਰਨਦੀਪ ਦੀ ਕਾਮਯਾਬੀ ਦੇ ਪਿੱਛੇ ਉਸ ਦੇ ਪਿਤਾ ਦਾ ਸੰਘਰਸ਼ਮਈ ਜੀਵਨ ਹੈ। ਪਿਤਾ ਹਰਪਾਲ ਸਿੰਘ 16 ਸਾਲ ਟੈਕਸੀ ਚਲਾਉਣ ਤੋਂ ਬਾਅਦ ਹੁਣ ਰੋਡਵੇਜ਼ ਦੇ ਵਿੱਚ ਨੌਕਰੀ ਕਰ ਰਹੇ ਨੇ। ਮਾਤਾ ਪਿਤਾ ਦਾ ਸੁਪਨਾ ਸੀ ਕਿ ਉਹ ਆਪਣੀ ਧੀ ਨੂੰ ਫਰਸਟ ਕਲਾਸ ਅਫਸਰ ਦੇ ਰੂਪ ਵਿੱਚ ਦੇਖਣ। ਕਿਰਨਦੀਪ ਕੌਰ ਬਚਪਨ ਤੋਂ ਹੀ ਜੁਡੀਸ਼ੀਅਲ ਅਫਸਰ ਬਣਨਾ ਚਾਹੁੰਦੀ ਸੀ ਅਤੇ ਉਸ ਨੇ ਆਪਣੀ ਸਫਲਤਾ ਦਾ ਸਿਹਰਾ ਆਪਣੇ ਮਾਤਾ-ਪਿਤਾ ਨੂੰ ਦਿੱਤਾ ਹੈ। ਜਦੋਂ ਪੇਪਰ ਦਾ ਰਿਜ਼ਲਟ ਆਇਆ ਤਾਂ ਪੂਰੇ ਪਰਿਵਾਰ ਦੇ ਵਿੱਚ ਜਸ਼ਨ ਦਾ ਮਾਹੌਲ ਸੀ। ਕਿਰਨਦੀਪ ਦਾ ਸੁਪਨਾ ਜੱਜ ਬਣਨ ਦਾ ਸੀ ਤੇ ਇਸ ਦੇ ਲਈ ਉਸਨੇ ਪੂਰੀ ਕੋਸ਼ਿਸ਼ ਕੀਤੀ। ਉਸਨੇ ਕਿਹਾ, ਮੈਂ ਨੌਕਰੀ ਦੇ ਨਾਲ ਹੀ ਆਪਣਾ ਪੇਪਰ ਦਿੱਤਾ ਸੀ ਅਤੇ ਪਹਿਲੀ ਕੋਸ਼ਿਸ਼ ਵਿੱਚ ਹੀ ਪੇਪਰ ਪਾਸ ਕਰ ਲਿਆ। ਮੇਰਾ ਪੜ੍ਹਾਈ ਤੇ ਬਹੁਤ ਫੋਕਸ ਸੀ ਅਤੇ ਇਹੀ ਮੇਰੀ ਸਫਲਤਾ ਦਾ ਕਾਰਨ ਹੈ। ਉਸਨੇ ਇਹ ਵੀ ਦੱਸਿਆ ਹੈ ਕਿ ਮੇਰੇ ਪਿਤਾ ਰੋਡਵੇਜ਼ ਡਰਾਈਵਰ ਸਨ। ਉਹਨਾਂ ਨੂੰ ਦੇਖ ਕੇ ਮੈਂ ਸੋਚਿਆ ਕਿ ਮੈਂ ਜ਼ਿੰਦਗੀ ਦੇ ਵਿੱਚ ਪਹਿਲੇ ਦਰਜੇ ਦੀ ਅਫਸਰ ਬਣਨਾ ਹੈ ਅਤੇ ਅੱਜ ਮੈਂ ਇਹ ਮੁਕਾਮ ਹਾਸਲ ਕਰ ਲਿਆ।
ਇਹ ਮੇਰਾ ਸਭ ਤੋਂ ਵੱਡਾ ਡ੍ਰੀਮ ਸੀਗਾ ਜੁਡੀਸ਼ੀਅਲ ਆਫੀਸਰ ਬਣਨ ਦਾ ਤੇ ਮੈਂ ਆਪਣੇ ਪੇਰੈਂਟਸ ਨੂੰ ਬਹੁਤ ਪ੍ਰਾਊਡ ਫੀਲ ਕਰਾਇਆ। ਐਂਡ ਮੈਂ ਆਪਣੀ study GSD Institute of Law, Sidhwan Khurd ਤੋਂ ਕੀਤੀ, that is affiliated from Punjab University, Chandigarh, ਤੇ ਉੱਥੋਂ ਮੈਂ BA LLB honours ਕੀਤੀ ਤੇ ਮੈਂ ਯੂਨੀਵਰਸਿਟੀ ਟੌਪਰ ਵੀ ਰਹਿ ਚੁੱਕੀ ਹਾਂ ਉੱਥੇ। ਐਂਡ ਮੇਰੇ ਟੀਚਰਸ ਨੂੰ ਮੇਰੇ ਤੇ ਬਹੁਤ ਵਿਸ਼ਵਾਸ ਸੀਗਾ ਕਿ ਹਾਂ, ਮੈਂ ਜੁਡੀਸ਼ੀਅਲ ਆਫੀਸਰ ਮੈਂ ਬਣ ਕੇ ਹੀ ਰਹੂੰਗੀ। ਉਹਨਾਂ ਨੇ ਮੈਨੂੰ ਇਹੀ ਕਹਿ ਕੇ ਜਦੋਂ ਮੇਰੀ ਫੇਅਰਵੈਲ ਹੋਈ ਸੀ ਕਿ ਹਾਂ, ਤੂੰ ਇਹ ਜੱਜ ਬਣ ਕੇ ਹੀ ਇੱਥੇ ਆਉਣਾ। ਸਰ, ਮੈਂ ਕਿੰਡਰਗਾਰਟਨ ਦੇ ਵਿੱਚ ਮੇਰੇ ਮੰਮਾ ਨੇ ਮੈਨੂੰ as a advocate, Children's Day ਤੇ ਫੈਂਸੀ ਡਰੈਸ ਕੰਪੀਟੀਸ਼ਨ ਹੁੰਦੇ ਆ, ਉੱਥੇ ਮੈਨੂੰ ਐਡਵੋਕੇਟ ਬਣਾਇਆ ਸੀ। ਤੇ ਉਸ ਤੋਂ ਬਾਅਦ ਹੀ ਮੈਂ ਦੇਖਿਆ ਕਿ ਹਾਂ, ਐਡਵੋਕੇਟ ਨਾਲੋਂ ਜੁਡੀਸ਼ੀਅਲ ਆਫੀਸਰ ਦਾ ਮੇਰੇ 'ਚ ਫਿਰ ਪੈਸ਼ਨ ਆਇਆ ਕਿ ਮੈਂ ਹਾਂ ਜੁਡੀਸ਼ੀਅਲ ਆਫੀਸਰ ਬਣਨਾ, ਕਿ ਮੈਂ ਫਿਰ ਦਿਨ ਰਾਤ ਮਿਹਨਤ ਕੀਤੀ ਤੇ ਫਿਰ ਮੈਂ ਆਪਣਾ ਸਭ ਕੁਝ ਮੈਂ ਆਪਣਾ, that hard work pays off now.
ਹਾਂਜੀ, ਮੈਂ ਉੱਥੇ ਪਹਿਲਾਂ ਇੱਕ ਡੇਢ ਸਾਲ ਮੈਂ ਕੀਤੀ ਸੀ ਕੋਚਿੰਗ ਲਈ, ਫਿਰ ਉਸ ਤੋਂ ਬਾਅਦ ਮੈਂ ਐਜ਼ ਅ ਲੀਗਲ ਰਿਸਰਚਰ ਉੱਥੇ ਅਕੈਡਮੀ 'ਚ ਜੁਆਇਨ ਕੀਤਾ। ਫਿਰ ਮੈਂ ਇੱਕ ਸਾਲ ਉੱਥੇ ਜੌਬ ਕੀਤੀ ਤੇ ਉਸ ਤੋਂ ਬਾਅਦ ਫਿਰ ਪੰਜਾਬ ਨਾਲ ਨਾਲ ਜੌਬ ਕਰ ਰਹੀ ਸੀ ਤੇ ਨਾਲ ਨਾਲ ਮੈਂ ਐਗਜ਼ਾਮ ਦਿੱਤਾ ਸੀ। ਫਸਟ ਅਟੈਂਪਟ ਸੀਗਾ ਇਹ ਤੇ ਇੱਕ ਸਾਲ ਲੱਗ ਗਿਆ ਇਹਨੂੰ। ਛੋਟੇ ਹੁੰਦੇ ਤੋਂ ਹੀ ਇਹ ਡ੍ਰੀਮ ਸੀਗਾ ਕਿ ਮੈਂ ਆਪਣੇ ਪਾਪਾ ਨੂੰ ਦੇਖਿਆ, ਉਹ ਰੋਡਵੇਜ਼ ਦੇ ਡਰਾਈਵਰ ਸੀਗੇ ਤੇ ਮੈਂ ਉਹਨਾਂ ਨੂੰ ਇਹੀ ਬਣ ਕੇ ਦਿਖਾਉਣਾ ਸੀ ਕਿ ਮੈਂ ਸਭ ਤੋਂ ਜਿਹੜੀ ਹਾਈਐਸਟ ਰਿਪਿਊਟਡ ਜੌਬ ਹੈ ਜਿਹੜੀ ਉਹ ਲੈਣੀ ਹੈ। ਤਾਂ ਫਿਰ ਮੈਂ ਉਹਨਾਂ ਦਾ ਇਹ ਸੁਪਨਾ ਪੂਰਾ ਕੀਤਾ ਤੇ ਮੈਂ ਐਜ਼ ਅ ਜੱਜ ਫਿਰ ਇਹ ਆਪਣਾ ਕਰੀਅਰ ਚੂਜ਼ ਕੀਤਾ ਕਿ ਹਾਂ, ਇਸ ਤੋਂ ਵੱਡੀ ਕੋਈ ਹਾਈਲੀ ਰਿਪਿਊਟਡ ਜੌਬ ਹੋ ਹੀ ਨਹੀਂ ਸਕਦੀ।
ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਜੀ ਵੀ ਇਹੋ ਜਿਹੇ ਬੱਚੇ ਤੇ ਹਰੇਕ ਘਰ ਜੰਮਣ ਤੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ ਜੀ।
ਸਟਾਰਟਿੰਗ ਤੋਂ ਬਹੁਤ ਇੰਟੈਲੀਜੈਂਟ ਸੀ, ਨਰਸਰੀ ਤੋਂ ਹੀ। ਇਹੀ ਸੁਪਨਾ ਸੀ ਇਹਦਾ ਵੀ ਮੈਂ ਇੱਕ ਦਿਨ ਇਹ ਜੱਜ ਬਣਨਾ ਹੀ ਬਣਨਾ।
ਘਰ ਦੇ ਨਾਲ ਕੰਮ 'ਚ ਵੀ ਹਾਂ ਹੱਥ ਵਟਾਉਂਦੇ?
ਹਾਂਜੀ, ਬਹੁਤ ਜ਼ਿਆਦਾ। ਛੋਟੀ ਹੁੰਦੀ ਲੱਗ ਗਈ ਸੀ ਕੰਮ ਕਰਨ ਘਰ ਦਾ ਹੀ, ਰਸੋਈ ਦਾ ਵੀ ਸਾਰਾ, ਸਾਫ ਸਫਾਈਆਂ ਵੀ, ਅੱਜ ਵੀ ਸਾਰਾ ਕੁਝ ਕਰਕੇ ਸਾਫ ਸਫਾਈਆਂ ਫਿਰ ਰੈਡੀ ਹੋਈ।